ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਸੋਹਣ ਸਿੰਘ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ?
ਨੰਬਰ 9464465718।
ਠੀਕ ਹੈ ਜੀ। ਹਾਂਜੀ, ਮੱਕੀ ਬਾਰੇ ਦੱਸੋ ਜੀ ਆਪਣੀ ਬਾਰੇ।
ਮੱਕੀ ਵੀਰੇ ਸਾਡੇ ਕੋਲੇ ਦੇਸੀ ਮੱਕੀ ਆ।
ਹਾਂਜੀ।
ਪਿਛਲੀ ਵਾਰ ਮੈਂ ਲਿਆਇਆ ਸੀ ਕਿਤੋਂ ਕੁਆਂਟਲ ਕੁ, ਜਿਹੜੀ ਬਤਾਲਣਾ ਨਹੀਂ ਹੁੰਦੀ?
ਹਾਂਜੀ।
ਪਿਓਰ ਬਤਾਲਣਾ, ਨਿੱਕਾ ਨਿੱਕਾ ਦਾਣਾ।
ਠੀਕ ਹੈ ਜੀ।
ਬੜੀ ਵਧੀਆ ਰੋਟੀ ਬਣਦੀ ਆ।
ਹਾਂਜੀ।
ਸਾਡਾ ਲਾਇਆ ਵਾ ਕੁਛ ਥਾਂ ਇਹ।
ਠੀਕ ਹੈ ਜੀ।
ਮੈਨੂੰ ਲੱਗਦਾ 7 ਤੋਂ 8 ਕੁਆਂਟਲ ਹੋ ਗਈ ਹੋਊ ਇਹ।
ਠੀਕ ਹੈ ਜੀ।
ਕਿੱਲੇ ਤੋਂ ਘੱਟ ਸੀਗਾ।
ਹਾਂਜੀ।
ਤੇ ਬਸ ਮੈਂ ਵੇਚ ਦਈਏ ਕੁਛ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਤਾਂ ਕਰ ਲੈ ਕੋਈ ਨਹੀਂ, ਜਿਹੋ ਜਿਹਾ ਬੰਦਾ ਉਹੋ ਜਿਹਾ ਹੋ ਜਾਂਦਾ, ਰੇਟ ਨੂੰ ਕਿਹੜਾ ਕੋਈ ਵੱਡੀ ਗੱਲ ਹੈ।
ਠੀਕ ਹੈ ਜੀ। ਤੇ ਰੇਹ ਰੂ ਤੋਂ ਬਿਨਾਂ ਜੀ ਰਹਿਤ?
ਰੇਹ ਕੇਰਾਂ ਡੀਏਪੀ ਪਾਇਆ ਵਾ, ਡੀਏਪੀ ਤੇ ਸੁਪਰ।
ਅੱਛਾ ਜੀ।
ਯੂਰੀਆ ਇੱਕ ਵਾਰੀ ਵੀ ਲਾਇਆ ਸੀਗਾ।
ਠੀਕ ਹੈ ਜੀ।
ਜਿੰਕ ਜੁੰਕ ਪਾਇਆ ਵਾ ਸੀਗਾ। ਉਹ ਤਾਂ ਫਿਰ ਰੇਹ ਬਾਹਲੇ ਬਿਨਾਂ ਤਾਂ ਹੁੰਦੀ ਵੀ ਹੈ ਨਹੀਂ, ਹਨਾ।
ਠੀਕ ਹੈ ਜੀ।
ਥੋੜਾ ਜਿਹਾ ਪਾਇਆ ਵਾ, ਬਾਹਲਾ ਨਹੀਂ ਇਹਨੂੰ ਲੋੜ।
ਬਾਹਲਾ ਨਹੀਂ ਪਾਇਆ ਵਾ, ਘਰ ਦੀ ਖਾਤਰ ਹੀ ਬਣਾਇਆ ਸੀ ਤੁਸੀਂ?
ਘਰ ਦੀ ਖਾਤਰ।
ਰੋਟੀ।
ਪਹਿਲਾਂ ਅਸੀਂ ਮੈਂ ਹੋਊ ਕਿ ਨਾ, ਆਪਾਂ ਤਾਂ ਬੀਜੀ ਨਹੀਂ ਸੀ ਹੁਣ ਕਿਤੇ।
ਠੀਕ ਹੈ ਜੀ।
ਮੈਂ ਕਾਲੇ ਤੋਂ ਲਿਆਇਆ ਸੀ ਪਿਛਲੀ ਵਾਰ, ਬਹੁਤ ਵਧੀਆ ਰੋਟੀ ਬਣਦੀ ਹੈ, ਜਮੀ ਦੇਖ ਨਿੱਕੀ ਨਿੱਕੀ ਆ।
ਠੀਕ ਹੈ।
ਲਾਲ ਲਾਲ ਆ।